ਪਰਦੇਸੀ ਕੋਲੇ ਆ ਗਏ। ਹੋਰ ਜੀ ਗਾਇਸ, ਆ ਚਿੜੀਆਂ ਸਾਡੀਆਂ ਬਹੁਤ ਕਰਮ ਵਾਲੀਆਂ ਨੇ, ਇਹਨਾਂ ਨੇ ਬਹੁਤ ਕੁਝ ਦਿੱਤਾ ਸਾਨੂੰ। ਆਹ ਦੇਖੋ, ਦੇਖੀ ਕਿੰਨੀਆਂ ਸੋਹਣੀਆਂ ਲੱਗਦੀਆਂ ਓਏ।
ਤਾਂ ਦੋਸਤੋ, welcome back to channel Aman Cheema vlogs. ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪ ਬਿਲਕੁਲ ਠੀਕ ਆ। ਤਾਂ ਦੋਸਤੋ, ਸ਼ਾਮ ਦੇ ਸਾਢੇ ਛੇ ਹੋਏ ਨੇ। ਤਾਂ ਮੈਂ ਤਾਂ ਸੋ ਗਿਆ ਸੀ ਦੋਸਤੋ।
ਸਾਢੇ ਛੇ ਹੋ ਗਏ, ਲੇਟ ਹੋ ਗਿਆ ਮੁੰਡਾ ਨਾ ਮੈਦ ਦੀ ਥੱਲੇ ਦੇਖ ਲੈ।
ਥੱਲੇ ਦੇਖ ਲਓ।
ਓਏ
ਉਹਨੂੰ ਫੋਨ ਹੀ ਬਹੁਤ ਆਉਂਦੇ ਮੰਤਰੀ ਵਾਲੇ।
ਹੈਲੋ ਹੈਲੋ।
ਦੋਸਤੋ, ਗੁਰੀ ਸਾਡਾ ਖੇਡਦਾ ਪਿਆ ਵੇ, ਘਰੇ ਚੱਲਾ, ਹੁਣੀ ਹੁਣੀ ਉੱਠਿਆ ਵੀ ਮੇਰੇ ਨਾਲ ਸੋ ਗਿਆ ਸੀਗਾ।
ਹੈ।
ਤੇ ਗਏ ਸਾਡੇ ਆਂਟੀ ਆਨੇ, ਆਂਟੀ ਯੋ
ਨਹੀਂ ਆਂਟੀ, ਸਤਿ ਸ਼੍ਰੀ ਅਕਾਲ।
ਅੱਛਾ, ਠੀਕ ਆ।
ਯੋ।
ਸਤਿ ਸ਼੍ਰੀ ਅਕਾਲ। ਐ ਮੀ ਜੋ ਜੋ ਕੜੀ
ਗੁਰੀ ਚਾਚੀ ਕਾ ਪਾ ਦੋ।
ਮੇਰਾ ਹੈਲੋ।
ਚੱਲ।
ਗੁਰੀ ਪੰਗਾ ਪਾ ਦੋ, ਪੰਗਾ। ਚੁੱਪ, ਇੱਕ ਮਿੰਟ।
ਮੈਂ ਦੇ ਰਿਹਾ ਜਾਣਾ ਹੋਇਆ ਤੈਨੂੰ ਫੋਨ ਕਰ ਦੇ, ਵੈਸੇ ਜਾਣਾ ਮੈਂ।
ਇਹ ਪੰਗਾ ਪਾ ਦੋ, ਪੰਗਾ ਪਾ ਦੋ।
ਗੁਰੀ ਭੰਗੜਾ ਪਾ ਕੇ ਖਾ ਦੇ, ਨੱਚ ਕੇ ਖਾ ਦੇ,
ਜਾ- ਜਾਣਾ ਮੈਂ ਵੈਸੇ।
ਚੱਲ ਮਿੰਦੀ ਨੂੰ ਡੋਰਾ ਕਰ ਦੇ, ਮਿੰਦੀ ਨੂੰ ਡੋਰਾ ਕਰ ਦੇ।
ਨੱਚ ਕੇ ਦਿਖਾ ਦੇ, ਨੱਚ ਕੇ, ਨੱਚ ਕੇ। ਆ ਲੋੜ ਤਾਂ ਬਥੇਰੀ ਕਰ ਦੂੰ। ਦਾ ਜਾ ਨੱਚ ਕੇ ਖਾਈ, ਨੱਚ ਕੇ ਭੰਗੜਾ ਪਾ ਕੇ ਦਿਖਾ ਦੇ ਭੰਗੜਾ।
ਦੋਸਤੋ, ਚੁਗਲੀਆਂ ਕਰਦੇ ਬਾਅਦ ਚ ਮਿਲਦੇ ਆ।
ਸਟਾਰਟ।
ਵੀਡੀਓ ਬਣਾ ਕਹਿੰਦਾ ਤੈਨੂੰ ਕਹਿੰਦਾ।
ਸਾਢੇ ਕੁ ਬਾਰਾਂ ਵਜੇ ਦਾ ਟਾਈਮ ਸੀ।
ਗੁਰੀ
ਸਾਢੇ ਬਾਰਾਂ ਵਜੇ ਦਾ?
ਹਾਂ।
ਓਏ ਨਹੀਂ, ਫੇਰ ਨਹੀਂ।
ਗੁਰੀ ਇੱਧਰ ਆ ਕੇ ਕਰ।
ਦੋ ਦਵਾਈ ਦਵਾਉਣ ਗਏ ਹੋਏ ਸੀਗੇ।
ਇੱਕ ਮਿੰਟ, ਇਹ ਚਲੋ।
ਆਂਟੀ ਆਂਟੀ ਦੇਖੇ। ਗੁਰੀ ਗੁਰੀ ਕਿੱਥੇ ਆ? ਚਾਤੀ ਨੀ ਕਿੰਨਾ ਸੋਹਣਾ ਲਾਲੂ ਜਾ ਮੇਰਾ ਲਾਲੂ ਪੁੱਤ।
ਨਹੀਂ, ਵੀਡੀਓ ਮੈਂ ਸੂਟ ਬਣਾਉਂਦਾ ਸੀਗਾ ਉਹਦੇ ਤੇ।
ਹਾਂ, ਮੈਂ ਨਹੀਂ ਜਾਣਦੀ ਗੁਰੀ ਕਿੱਥੇ ਗਿਆ ਰੀ ਤੇ ਗੁਰੀ ਨੂੰ ਆਵਾਜ਼ ਮਾਰੀ।
ਮੈਂ ਜਾਣਦਾ।
ਗੁਰੀ,
ਬਾਲ ਖੁੱਲੇ ਸੀ।
ਗੁਰੀ,
ਗੁਰੀ ਗੁਰੀ ਓਏ ਗੁਰੀ ਕਿੱਥੇ ਆ?
ਆਂਟੀ ਜੀ,
ਆਏ ਆਏ ਮੇਰੀ ਜਾਨ, ਮੇਰੀ ਖੰਡ ਵਾਲੀ ਮਿਸ਼ਰੀ,
ਆਂਟੀ ਜੀ,
ਨਹੀਂ।
ਨਹੀਂ
ਤੂੰ ਮੇਰੀ ਮਿਸ਼ਰੀ ਹੈ। ਚੱਲ ਬੱਫੀ ਪਾ ਦੇ ਫਿਰ।
ਸਹੀ ਦੱਸੋ,
ਨਾ ਕਸਮ।
ਕੀ ਹੈ?
ਹੋਰ ਇਹਦੀ ਗੱਲ ਸੱਚੀ ਕੋਈ ਨਾ ਹੀ ਹੋਵੇ।
ਹਾਂ,
ਆਓ।
ਕੈਮਰਾ ਦੇਖ ਲਓ ਨੀ, ਕੈਮਰਾ ਦੇਖ ਲਓ ਨੀ, ਕੈਮਰਾ ਦੇਖ ਲਓ। ਇੱਧਰ ਵੀ ਕੈਮਰਾ ਲਗਾਉਣ ਲੱਗੇ ਆਂਟੀ, ਇੱਧਰ ਵੀ ਆਂਟੀ ਅਸੀਂ ਕੈਮਰਾ ਲਵਾਉਣ
ਪੰਗਾ ਪਾ ਦੋ, ਪੰਗਾ ਪਾ ਦੋ, ਪੰਗਾ ਪਾ ਦੋ।
ਓਏ ਆ ਤੁਸੀਂ ਕਿੱਦਾਂ ਮੋੜੇ ਮੋਟਰਸਾਈਕਲ ਤੁਸੀਂ?
ਲੱਗੇ ਆ ਇੱਧਰ।
ਗਾਇਸ, ਤੁਹਾਨੂੰ ਬੱਚੇ ਮਿਲਦੇ ਆ।
ਇੱਕ ਤਾਂ ਸਾਡੇ ਗਮਲੇ।
ਗਾਇਸ, ਮੰਮੀ ਹੁਣੀ ਚੱਲੇ ਸੀਗੇ ਮੜ ਦੇ ਚੁੰਨੀਆਂ ਲੈਣ ਤੇ ਰੀਤ ਨੇ ਜਾਂਦੀ ਜਾਂਦੀ ਨੇ ਕਾਂਡ ਕਰਤਾ।
ਨਹੀਂ ਗਾਇਸ, ਮੈਂ ਨਹੀਂ ਕੀਤਾ ਗਾ, ਮਨਿੰਦਰ ਦੀ ਗਲਤੀ ਸੀ ਕਿ ਤਾਂ ਹੋਇਆ ਵਾ।
ਨਹੀਂ, ਤੂੰ ਪਹਿਲਾਂ ਭੱਜਦੀ ਕਿਉਂ ਆ? ਤੈਨੂੰ ਮਾਰ ਦੇਣ ਲੱਗਿਆ ਵਾ? ਤੈਨੂੰ ਪਤਾ ਤੇਰੀ ਚੱਪਲ ਤਿਲਕਦੀ ਆ।
ਤੂੰ ਦੇਖ ਗਈ ਇਹ?
ਨਹੀਂ ਨਹੀਂ, ਭਾ ਭੱਜਦੀ ਆਈ ਗੇਟ ਚ, ਪਤਾ ਨਹੀਂ ਕਿਹੜੇ ਹਿਸਾਬ ਨਾਲ ਵੱਜੀ ਫੋਨ ਉਹ ਉੱਥੇ।
ਫੋਨ ਬੋਲੇ ਇੱਥੇ ਸੈੱਟ ਤੇ
ਫੋਨ ਤਾਂ ਮੇਰੇ ਇੱਧਰਲੇ ਹੱਥ ਸੀ ਕਿ ਗੇਟ 'ਚ ਕਿਵੇਂ ਵੱਜੇ?
ਤੂੰ ਫੋਨ ਛੱਡੇ ਆ, ਫਿਰ ਕਿਵੇਂ ਡਿੱਗੇ?
ਐਵੇਂ ਛੱਡੇ ਆ।
ਚਪੇੜਾਂ ਪੈ ਜਾਣਾ ਹੁਣੀ, ਤੈਨੂੰ ਲੱਗ ਜੇ ਪਤਾ ਵੀ ਕਿਵੇਂ ਡਿੱਗੇ। ਚਾਬੀ ਦੇ ਐਕਟਿਵਾ ਦੀ।
ਮੇਰੇ ਕੋਲ ਨਹੀਂ ਗਈ। ਮੈਂ ਤਾਂ ਚੌਕਿੰਗ ਦਾ ਕੁੱਤੇ ਮੇਰੇ ਸੱਟ ਵੀ ਵੱਜ ਗਈ।
ਤੈਨੂੰ ਗੱਲ ਗਲਤੀ ਕੀ ਦੱਸ ਦੇ ਹੁਣ ਤੂੰ?
ਚੱਲ ਠੀਕ ਆ, ਬਾਏ। ਮੈਂ ਤਾਂ ਅੰਦਰ ਚਲਾ।
ਤੈਨੂੰ ਗੱਲਾਂ ਤੋਂ ਕਿਹਦੀ ਲੱਗ ਰਹੀ ਗੱਲਾਂ ਤੋਂ? ਗਾਇਸ, ਮੁੰਡਾ ਆ ਦੇਖੋ ਇੱਧਰ, ਲੁੱਕ ਦੇਖੋ, ਲੁੱਕ ਕਹਿੰਦੇ ਤੇਰੀ ਤੇਰੀ।
ਕਿਹਦੀ?
ਚੱਕ ਫੜ।
ਨਾਲ ਹੀ ਇੱਕ ਪਿੱਛੇ ਬਹਿਣਾ।
ਚਪੇੜਾਂ ਐਸੀਆਂ ਪੈਣੀਆਂ ਨਾ ਜਿਹੜੀਆਂ ਯਾਦ ਰੱਖੇਗੀ ਰੀਤ।
ਨਹੀਂ, ਮੈਂ ਦੂਰ।
ਹੁਣੇ ਕੰਮ ਕਰ ਦੇਣਾ ਸੀਗਾ ਇੱਥੇ। ਡੰਗਰ ਕਿਸੇ ਥਾਂ ਦੀ। ਹਾਂ, ਚੱਲਿਆ ਹੁਣ। ਚੌਲ।
ਉਹ ਵਿਚਾਰਾ, ਉਹ ਨਜਾਇਜ਼ ਹੀ ਚੌਲ, ਉਹ ਉਹਦੀ ਕੀ ਗਲਤੀ?
ਉਹ ਨਜਾਇਜ਼ ਚੌਲ ਬਣਾਤਾ।
ਯਾਰ, ਤੁਸੀਂ ਬਹੁਤ ਤੰਗ ਕਰਦੇ ਹੋ ਸੱਚੀ। ਲੈ
ਕੌਣ ਕੌਣ ਤੰਗ ਕਰਦਾ ਮੈਂ?
ਪਰੇ ਹੋ ਜਾ ਮਨਿੰਦਰ ਮੇਰੇ ਤੋਂ।
ਭਰਾਵਾ, ਪਰਾਂ ਕਰ ਫੋਨ।
ਆ ਸ਼ੀਸ਼ਾ ਦੇਖਾ ਦੇ ਆ ਕਿਵੇਂ ਹਿੱਲਦਾ। ਇਹ ਮਾਰਿਆ ਹੋਇਆ ਕਿਤੇ। ਇਹ ਇਹ ਉਦੋਂ ਉਹਨਾਂ ਨੇ ਜਦੋਂ ਉਹਨਾਂ ਨੇ ਕੱਸਿਆ ਏ, ਉਹ ਜਦੋਂ ਕੱਸਦੇ ਆ ਥੱਲਿਓਂ ਜਿਹੜੀ ਆ ਚੀਜ਼ ਆ ਨਾ, ਉਹ ਥੱਲਿਓਂ ਬੰਦ ਆ।
ਉਹਨਾਂ ਨੇ ਨਹੀਂ ਕੱਸਿਆ।
ਜਿੱਥੋਂ ਆ ਲੋਕ ਵੀ ਨਿਕਲਿਆ।
ਇਹ ਤਾਂ ਪ- ਉਹ ਤਾਂ ਕਦੋਂ ਦੀ ਖਰਾਬ ਆ, ਤੁਹਾਨੂੰ ਵੀ ਪਤਾ ਹੀ ਆ।
ਚੱਲ ਪਰੇ ਹੋ ਜਾ ਉੱਧਰ, ਪਰੇ ਹੋ ਜਾ, ਦੋਨਾਂ ਨੂੰ ਥੱਲੇ ਦੇ ਦੂੰ।
ਅਜਾ ਦੇ ਜਾਣਾ ਇੱਥੋਂ ਲੰਘ ਕੇ ਜਾ।
ਬੈਲਮ।
ਜਾਏਗਾ?
ਮੈਂ ਲੰਘਾ ਵੀ ਦੇਣਾ, ਮੈਂ ਪਾਗਲ ਹੀ ਆ।
ਮੈਂ ਵੀ ਹਿੱਲ ਮੈਂ ਵੀ ਲੇਟ ਜਾਣਾ।
ਓਏ, ਤੈਨੂੰ ਪਤਾ ਤਾਂ ਦਿਮਾਗ 'ਚ ਫਰਕ ਪਿਆ ਹੋਇਆ।
ਉਹ ਦੇਖ ਲੋ ਕੀ ਕਹਿੰਦਾ ਉਹ।
ਮੇਰੇ ਆਉਂਦੀ ਨੂੰ ਤਿਆਰ ਰਹੀ, ਇੱਕ ਸੂਟ ਤਿਆਰ ਕਰ ਲਈ।
ਜਾਊਂਗਾ ਤਾਂ ਮੈਂ ਇਦਾਂ ਹੀ।
ਮੈਂ ਤੈਨੂੰ ਕਿਹਾ ਮੇਰੇ ਆਉਂਦੀ ਨੂੰ ਤਿਆਰ ਰਹੀਂ ਤੇ ਇੱਕ ਸੂਟ ਤਿਆਰ ਕਰ ਲਈ।
ਤਿਆਰ ਤਾਂ ਹੈਗੇ ਹੀ ਆ, ਸੂਟ ਤਿਆਰ ਕਰ ਲੈਣਾ ਗੈਰਜ ਤੇ।
ਬਸ ਠੀਕ।
ਬਾਏ ਬਾਏ ਦੋਸਤੋ, ਹੁਣ ਆਪਣਾ ਇੱਕਦਮ ਹੀ ਪਲਾਨ ਬਣ ਗਿਆ ਨਾਨਕੇ ਜਾਣ ਦਾ। ਦੇਖੋ
ਗਾਇਸ,
ਝੋਲੇ, ਨਾਨਕੇ ਚਲੀਏ।
ਚਲੋ। ਇਹ ਡਬਲ ਮਾਈਂਡਡ ਮੇਰਾ ਜੀ ਨਹੀਂ ਕਰਦਾ ਯਾਰ, ਮੈਂ ਕਹਿੰਦੀ
ਚਲੋ, ਚਾਬੀ ਚੱਕ ਕਰ ਦੇ। ਅਸੀਂ ਹੈਗੇ ਆ ਨਾ, ਅਸੀਂ ਤਾਂ ਰੈਡੀ ਆ।
ਆਈ ਲਿਬੜੇ ਲਿਬੜੇ ਅਸੀਂ ਚਲੇ ਜਾਣਾ।
ਹੋਰ
ਚੱਪਲਾਂ ਜੀ, ਪਜਾਮੇ ਟੀ-ਸ਼ਰਟ।
ਲਖਾਨੀ ਲਖਾਨੀ।
ਗਾਇਸ, ਅਸੀਂ ਜਾ ਕੇ ਹੁਣ ਮੁੱਲਾਪੁਰ ਜਾਵਾਂਗੇ।
ਕਿਉਂ?
ਨਾ
ਮੁੱਲਾਪੁਰ ਸ਼ਾਪਿੰਗ ਕਰਨ ਜਾਵਾਂਗੇ।
ਲੈ,
ਨਾ, ਲੋਕ ਲੁਧਿਆਣੇ ਸ਼ਾਪਿੰਗ ਕਰਨ ਆਉਂਦੇ ਆ, ਇਹ ਮੁੱਲਾਂਪੁਰ ਸ਼ਾਪਿੰਗ।
ਮੈਂ ਤਾਂ ਕਰਨਾ ਘੁੰਮਣ ਜਾਊਂਗਾ। ਮੈਂ ਕਰਨ ਪਹਿਲੇ ਫੋਨ ਕਰ ਦਿੰਦਾ। ਇੱਥੇ ਆਪਕਾ ਲੈ ਫਿਰ ਫਿਰ ਕੀ ਹੋਇਆ?
ਆਹੋ, ਅੱਧੀ ਰਾਤ ਹੁਣ ਘੁੰਮਣ ਦਾ ਟਾਈਮ ਨਾ।
ਚੰਦ ਦਾ ਨੰਬਰ ਕਿੰਨਾ?
ਹੱਟ ਕਬੱਡੀ, ਹੱਟ ਕਬੱਡੀ ਨੂੰ।
ਅਠਾਨਵੇਂ
ਪਹਿਲਾਂ ਨਾਨੀ ਨੂੰ ਫੋਨ ਲਾਓ।
ਕਿਉਂ? ਨਾਨੀ ਨੂੰ ਕਹਿੰਦੇ, ਨਾਨੀ, ਅਸੀਂ ਆ ਰਹੇ ਹਾਂ।
ਅਠਾਨਵੇਂ ਅੱਠ ਸੌ ਪੰਜਾਹ ਸੱਠ ਜ਼ੀਰੋ ਅਠਾਹਠ ਹਨਾ?
ਨਹੀਂ, ਆਪਾਂ ਐਂ ਪੁੱਛਦੇ ਆ।
ਆਹੋ, ਵਲੌਗ 'ਚ ਬੋਲੀ ਚੱਲ।
ਆਹ ਫਿਰ ਕਿ ਮੇਰੇ ਭਰਾ ਦਾ ਨੰਬਰ ਹੈ। ਜੇ ਕੋਈ ਸਿੰਗਲ ਕੁੜੀ ਆਈ ਹੈ, ਮਤਲਬ ਵੱਡੀ ਹੈ, ਵਿਆਹ ਵੀ ਕਰਾਉਣਾ, ਮੇਰੇ ਭਰਾ ਨੂੰ ਫੋਨ ਕਰ ਲਓ।
ਸਾਲਾਂ ਸਾਲਾਂ ਤੋਂ ਪਲੱਸ।
ਹਾਂ, ਅਠਾਰਾਂ ਸਾਲ ਤੋਂ ਪਲੱਸ ਹੋਵੇ, ਨਹੀਂ ਘੱਟ ਹੋਵੇ। ਮੇਰਾ ਭਰਾ ਹਜੇ ਇੰਨਾ ਵੱਡਾ ਨਹੀਂ ਹੈ।
ਮੈਂ ਤੇ ਘੱਟ ਹੋਣ ਤੋਂ ਬਾਅਦ ਕਰਨ ਲਿਆਉਣੀ ਆ।
ਹੈਲੋ ਹੈਲੋ, ਸੁਣਦਾ ਹੀ number? Hello hello, ਉਹ ਰੋਂਗ ਨੰਬਰ ਲੱਗ ਗਏ, ਰੋਂਗ ਨੰਬਰ ਲੱਗਿਆ, ਸੌਰੀ ਸੌਰੀ।
Wrong number ਅਠਾਨਵੇਂ ਪੰਜ
ਠੀਕ ਹੈ, ਰੋਕ ਰੋਕ ਲਾਈ
ਅਠਾਨਵੇਂ ਪੰਜ ਸੌ ਪੰਜਾਹ ਏ।
ਬੈਠ ਸਹੀ ਗੱਲ ਹੈ।
ਆਹੋ, ਅੱਠ ਸੌ ਪੰਜਾਹ ਤੇ ਕੁੜੀ ਨਾ ਕਿਤੇ ਫੋਨ ਕਰੀ ਜਾਵੇ।
ਆਹੋ,
ਹਾਂ ਗਾਇਸ, ਨਾ ਨਾ, ਇਹ ਗਲਤ ਨੰਬਰ ਸੀਗਾ।
ਹੋਰ ਕਿਤੇ ਮੁੰਡੇ ਦਾ ਪਾਪਾ ਚੱਕ।
ਇੱਧਰ ਆਹੀ ਹੈ ਨਾ ਹੁਣ।
ਹੂੰ।
ਇਹ ਸਹੀ ਹੋਣ ਲੱਗਿਆ ਆ ਗਾਇਸ। ਹੁਣ ਮੈਂ ਅਸਲੀ ਨੰਬਰ ਨਹੀਂ ਦੱਸਣਾ, ਉਹ ਤਾਂ ਮੈਂ ਮਜ਼ਾਕ 'ਚ ਬੋਲਿਆ ਸੀਗਾ। ਤੇ ਗਾਇਸ, ਇੱਕ ਮਿੰਟ, ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਆਂ।
ਚਲੋ ਹੁਣ ਚੱਲੀਏ।
ਦੋਸਤੋ, ਹੁਣ ਆਪਾਂ ਚੱਲੇ ਆਂ, ਫਾਈਨਲੀ ਬੈਠ ਚੁੱਕੇ ਆਂ। ਤੇ ਗਾਇਸ, ਮੰਮਾ ਨਾਨੀ ਦੱਸਦੇ ਪਏ ਵੀ ਅਸੀਂ ਆਨੇ ਪਏ ਆਂ, ਤਾਂ ਹੁਣ ਆਪਾਂ ਚੱਲਦੇ ਆਂ, ਤੁਹਾਨੂੰ ਪਹੁੰਚ ਕੇ ਮਿਲਦੇ ਆਂ, ਠੀਕ ਹੈ, ਨਾਨਕੇ।
ਅੱਛਾ, ਠੀਕ ਹੈ ਜੀ।
ਆਪਾਂ ਅੱਜ ਤੁਹਾਨੂੰ ਸਾਰੀ ਆਪਣੀ ਨਾਨ- ਨਾਨਕਾ ਫੈਮਿਲੀ ਨਾਲ ਤੁਹਾਨੂੰ ਅੱਜ ਆਪਾਂ ਮਿਲਾਵਾਂਗੇ।
ਓਕੇ ਓਕੇ, ਮੈਂ ਓਕੇ ਜੀ।
ਚਲੋ ਦੋਸਤੋ, ਮਿਲਦੇ ਆਂ ਪਹੁੰਚ ਕੇ, ਠੀਕ ਹੈ ਜੀ। ਠੀਕ ਹੈ, ਮੈਂ ਪਹੁੰਚ ਕੇ ਮਿਲੀਏ।
ਹਾਂ, ਪਹੁੰਚ ਕੇ ਮਿਲਦੇ ਆ।
ਚਲੋ। ਤਾਂ ਨਾਨੀ ਦਾ ਰਾਸਤੇ 'ਚ ਮਿਲ ਗਏ, ਨਾਨੀ ਨੂੰ ਆਪਾਂ ਬਿਠਾ ਲਿਆ ਕਾਰ 'ਚ।
ਹਾਂ
ਨਾਨੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ,
ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਗਾਇਸ, ਸਾਡੀ ਮੰਮੀ ਦੀ ਵੀ ਨਾਨੀ ਆ।
ਬਸ ਬਸ।
ਨਹੀਂ, ਉਹ ਗਾਇਸ ਮੇਰੀ ਮੰਮੀ ਆ।
ਹਾਂ, ਨਹੀਂ, ਤੁਸੀਂ ਨਾਨੀ ਕਿਹਾ।
ਗਾਇਸ, ਸਾਡੇ ਪਿੰਡ 'ਚ ਮੈਕਡੋਨਲਡ ਖੁੱਲ ਗਿਆ, ਉਹ ਦੇਖੋ।
ਹਾਂ, ਪਿੰਡ ਤਰੱਕੀ ਦੀ ਰਾਹ ਤੇ, ਦਾਖਾ ਪਿੰਡ ਤਰੱਕੀ ਦੀ
ਹਾਂ,
ਤਰੱਕੀ ਕਰ ਗਿਆ ਪਿੰਡ।
ਰਾਹ ਤੇ।
ਆਹੋ।
ਹੁਣ ਸਾਡੀਆਂ ਜ਼ਮੀਨਾਂ ਦਾ ਮੁੱਲ ਵੱਧ ਜਾਣਾ।
ਹਾਂ, ਚਲੋ
ਵਾਹ, ਹਾਈਵੇ ਨਿਕਲ ਜਾ, ਮੈਂ ਕਹਿੰਦਾ ਸਾਡੇ ਘਰ ਦੇ ਉੱਤੋਂ ਦੀ।
ਕਰ ਤੇ ਤੁਸੀਂ ਫਲਾਈਓਵਰ ਬਣ ਜੇ, ਬਣ ਹੀ ਗਿਆ ਵਾ ਫਲਾਈਓਵਰ ਤਾਂ।
ਮੈਂ
ਅੱਜ ਮੈਂ ਇਹਨਾਂ ਦੇ ਘਰੇ ਪੈਣਾ ਸੀਗਾ।
ਉਸ ਤੋਂ ਆਪਾਂ ਪਹੁੰਚ ਗਏ ਆ। ਇਹ ਤਿਆਰ ਤਾਂ ਇੱਥੇ ਆ ਕੇ ਹੋਣ ਲੱਗਦੇ, ਉਹਦੇ ਘੜੀ ਹੋਣ ਲਾਉਂਦੇ ਪਏ ਨੇ। ਓਏ ਆ ਜਾਓ, ਕਿੱਥੇ ਲਿਆਵਾਂ ਰੋਟੀਆਂ? ਹੂੰ ਇਹ ਚਲੋ, ਹੁਣ ਆਪਾਂ ਅੰਦਰ ਚੱਲਦੇ ਆਂ। ਉੱਤਰ ਆਓ ਯਾਰ, ਫਿਰ ਟਾਈਮ ਹੋ ਜਾਣਾ ਚਾਨਣਾ, ਮੇਰੇ ਤਾਂ ਘੁੰਮਣ ਨਹੀਂ ਜਾ ਹੋਣਾ, ਮੇਰੇ ਤਾਂ ਘੁੰਮਣ ਨਹੀਂ ਜਾ ਹੋਣਾ। ਚਾਨਣਾ, ਚੱਲੋ ਜਲਦੀ ਚੱਲੋ ਚਾਨਣਾ, ਮੈਂ ਬੁਲਾਵਾਂ।
ਹੈ ਨਾ
ਮੈਂ ਤਾਂ ਘੁੰਮਣ ਹੀ ਆਇਆ ਪਿੰਡ।
ਕਰ ਇੱਥੇ ਦੇ ਲੈ ਗੇੜਾ, ਨਹੀਂ ਦੇ ਲੈ ਗੇੜਾ, ਰੱਚ ਲੈ, ਘੁੰਮ ਲੈ।
ਕਿਉਂ ਘੁੰਮ ਲੈ? ਇੱਥੇ ਘੁੰਮ, ਇੱਥੇ ਘੁੰਮ। ਚੱਲ ਸਰੀਰ ਤੇ ਆਪਾਂ ਨਹੀਂ ਜਾਂਦੇ। ਭੱਜ ਲੈ, ਭੱਜ ਲੈ। ਇਹ ਸਾਡਾ ਘਰ ਆ ਗਿਆ।
ਅਸੀਂ ਚੋਰੀ ਚੋਰੀ ਆਏ, ਇਹਨਾਂ ਨੂੰ ਨਹੀਂ ਪਤਾ ਸੀ ਆਏ।
ਜੇ ਕੋਈ ਚਾਨਣਾ ਪਤਾ। ਉਹ ਚੱਲ ਭਾਈ, ਚੁੱਪ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਸ।
ਸਤਿ ਸ੍ਰੀ ਅਕਾਲ ਮਾਸੀ।
ਹੈਲੋ, ਸਤਿ ਸ੍ਰੀ ਅਕਾਲ। ਬਿਨਾਂ ਸੱਦੇ
ਹੋਰ ਵੀ ਕਿਵੇਂ ਆ ਸ਼ੇਰਨੀ?
ਆਹ ਤਾਂ ਆਇਆ ਮੈਂ ਕਾਲਾ ਜ਼ਹਿਰ, ਇਹਨੂੰ ਕਾਲਾ ਜ਼ਹਿਰ ਕਹਿੰਦੇ ਆ।
ਲੈ ਲੈ ਚੱਕ ਸਿੰਮੇ, ਦਵਾਈ ਲਿਆਂਦੀ ਤੇਰੀ, ਆ ਲਿਆਂਦੀ ਆ।
ਪੀ ਅਸਲੀ ਜ਼ਹਿਰ, ਅਸਲੀ ਜ਼ਹਿਰ ਪੀਓ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ। ਯਾਰ ਤੂੰ ਮੇਰੇ ਤੋਂ ਵੱਡੀ ਆ, ਤੂੰ ਨਾ ਬੁਲਾਇਆ ਕਰ। ਮੰਮਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਬਿੱਟੂ, ਕਿਵੇਂ ਆ ਬਾਈ?
ਵਧੀਆ ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ।
ਮਾਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਓਏ ਕੂਲਰ ਦੀ ਕਾਟ, ਅਸੀਂ ਬਸ ਆ ਗਏ ਦੇਖੋ।
ਐ ਨੂੰ ਕਰੀ, ਕਿਵੇਂ ਭੱਜੇ ਆਉਂਦੇ ਆ? ਭੱਜੇ ਕਿੱਥੇ ਹੁੰਦੇ, ਆਰਾਮ ਨਾਲ ਆਉਂਦੇ ਆ।
ਓਏ ਰੀਤਿਆ ਫੜ, ਮੈਂ ਚੰਨ ਨੂੰ ਫੋਨ ਕਰਨ ਲੱਗਾ।
ਨਾ ਕਰ ਲਾ।
ਹੈਲੋ ਮਾਮੀ ਕਹਿੰਦੀ ਭੱਜ ਕੇ ਆਏ ਹੋ, ਮੈਂ ਕਿਹਾ ਗੱਡੀ ਤੇ ਆਏ।
ਚਲ ਹਾਂਜੀ, ਗੱਡੀ ਤੇ ਆਏ ਆ ਅਸਾਂ। ਗਏ, ਸਾਡਾ ਚੋਬਰ ਆ ਗਿਆ, ਸਾਡਾ ਪਰਦੇਸੀ।
ਪਰਦੇਸੀ ਆ ਗਏ ਗਾਇਸ। ਗਾਇਸ ਅੱਜ ਅਸੀਂ ਪਰਦੇਸੀ ਕੋਲੇ ਆ ਗਏ।
ਹੋਰ ਠੀਕ ਹੋ ਅੰਕਲ? ਹੋਰ ਜੀ? ਮੈਂ ਤਾਂ ਠੀਕ ਆ ਜੀ।
ਪਾਗਲ ਹੋ ਗਏ ਹੋ?
ਸਵੇਰੇ ਆ ਜੀ ਯਾਰ। ਨਹੀਂ ਅਸੀਂ ਸਿਆਣੇ ਹੋ ਗਏ।
ਹਾਂ, ਅਸੀਂ ਹੁਣ
ਚਲੋ ਫੜੋ, ਮੈਂ ਵੀ ਆਪਦੇ ਵੀਰੇ ਨੂੰ ਪਿਆਰ ਕਰ ਲਾਂ।
ਤੇ ਮੰਮੀ ਹੁਣਾਂ ਨੂੰ ਕੁਛ ਖਾਣ ਨੂੰ।
ਫੜੋ, ਮੈਂ ਵੀ ਆਪਦੇ ਵੀਰੇ ਨੂੰ ਪਹਿਲਾਂ ਮੈਂ ਪਿਆਰ ਕਰੂੰਗਾ।
ਮੈਂ ਵੀ ਆਪਦੇ ਵੀਰੇ ਨੂੰ ਪਿਆਰ ਕਰ ਲਾ, ਦੇਖੀ
ਓਏ ਉਧਰ ਦੇਖੋ ਭਾ,
ਬਾਹਲੇ ਦਿਨਾਂ ਬਾਅਦ, ਬਾਹਲੇ ਦਿਨਾਂ ਬਾਅਦ
ਘੁੱਟ ਘੁੱਟ ਕੇ ਪਿਆਰ।
ਉਧਰ ਦੇਖੋ, ਉਧਰ
ਮਿਲਿਆ ਵਾ ਆਪਦੇ ਪਰਦੇਸੀ ਨੂੰ।
ਪਤਾ ਨਹੀਂ ਤਾਂ ਉੱਚੀ ਨਹੀਂ ਕਿਹਾ, ਸਿਗਰਟ ਹੁੰਦਾ ਭੈਣ ਭੈਣ ਕਿੱਦਾਂ ਉਹਦਾ।
ਉਧਰ ਦੇਖੋ ਤੁਸੀਂ, ਮੈਨੂੰ ਚਿੜੀਆਂ ਦੇਖੋ ਉਧਰ।
ਹੋਰ
ਚਿੜੀਆਂ ਠੀਕ।
ਚੱਲ ਯਾਰ ਘੁੰਮਣ ਚੱਲੀਏ ਤਾਂ ਵੇਲਿਆਂ ਨੂੰ।
ਹਾਂਜੀ ਗਾਇਸ,
ਚੱਲ ਯਾਰ,
ਹਾਂਜੀ ਗਾਇਸ।
ਕੀ ਹਾਲ ਚਾਲ ਇਹਨਾਂ ਦੇ?
ਗਾਇਸ, ਮੇਰੀ ਗੱਲ ਸੁਣ,
ਚੱਲ ਘੁੰਮਣ ਚੱਲੀਏ।
ਹਾਂ ਗਾਇਸ,
ਇਹਨਾਂ ਨੂੰ ਕੁਛ ਖਾਣ ਨੂੰ ਲਿਆ ਦੇ ਘਰੇ।
ਚੱਲ ਯਾਰ ਘੁੰਮਣ ਚੱਲੀਏ। ਓ ਯਾਰ ਘੁੰਮਣ ਘੁੰਮਣ ਆਇਆ।
ਆ ਦੇਖ, ਆ ਤਾਂ ਆ ਫੋਨ ਤੇ ਕਹੀ ਜਾਂਦਾ ਘੁੰਮਣ ਲਈ ਤਿਆਰ ਰਹੇ, ਮੈਂ ਆ ਗਿਆ ਬਸ, ਮੈਨੂੰ ਲੈ ਜਾ ਕਹਿੰਦਾ।
ਸਾਡਾ ਤਾਂ ਟਾਈਮ ਤਿਆਰ ਆ, ਮੁੱਲਾਂਪੁਰ ਅਸੀਂ ਨਹੀਂ ਜਾਣਾ ਘੁੰਮਣ।
ਘੁੰਮਣ ਕਿੱਥੇ ਜਿਹੜਾ ਘੁੰਮਣ ਨਹੀਂ
ਬੁਲਾਵਾ ਬੰਦੇ, ਸਟਾਕ ਤਾਂ ਆਪਣੇ ਕੋਲ ਵਾਧੂ ਆ।
ਪੁੱਤ ਹੁਣ ਟਾਈਮ ਨਹੀਂ ਹੈਗਾ, ਹੁਣ ਟਾਈਮ ਨਹੀਂ। ਆ ਕਾਲਾ ਜ਼ਹਿਰ ਸਾਨੂੰ ਵੀ ਦੇਤਾ ਗਾਇਸ ਇਹਨਾਂ ਨੇ ਆਉਂਦਿਆਂ ਨਹੀਂ, ਇਹਨੂੰ ਕਾਲਾ ਜ਼ਹਿਰ ਕਹਿੰਦੇ। ਆ ਦੇਖੋ ਚਿੜੀਆਂ ਕਿੰਨੀਆਂ, ਤੁਸੀਂ ਚਿੜੀਆਂ ਦੇਖੋ ਸਾਡੀਆਂ ਗਾਇਸ, ਦੇਖੋ ਇੱਧਰ ਕਿੰਨੀਆਂ ਸੋਹਣੀਆਂ ਚਿੜੀਆਂ ਨੇ।
ਅੱਛਾ ਤਾਂ ਮੈਂ ਕਿ ਮੈਂ ਕਹੀ ਜਾਂਦਾ ਮੰਮੀ,
ਕਿਹੜਾ ਫੋਨ ਲਿੱਤਾ?
ਕਿੱਥੇ ਆ ਲਾਈਟ ਜਗਾਈ ਇਹਨਾਂ ਤੇ?
ਕਰ ਪਹਿਲਾਂ।
ਮੰਮੀ ਮੈਂ ਕਹੀ ਜਾਂਦਾ ਕਰਨ ਦਾ ਫੋਨ ਸਿਮ ਕਿੱਥੇ ਗਿਆ?
ਹਾਂ
ਕਰਨ ਦਾ ਫੋਨ ਡੈਡੀ ਕਿਉਂ ਚੱਕੀ ਜਾਂਦਾ ਬਾਰ ਬਾਰ? ਮੈਂ ਦੋ ਵਾਰੀ ਫੋਨ ਕਰਦਾ, ਮੈਂ ਕਿਹਾ ਨੰਨ ਲੱਭੀ ਲੱਭੀ ਜਾਂਦਾ ਵਾ।
ਹਾਏ ਵਾਹ, ਹਾਏ ਆ ਤਿੰਨ ਕਿੰਨੀਆਂ
ਕਿਹੜਾ ਵਾ ਇਹ?
ਬਾਰਾਂ ਬਾਰਾਂ ਬਾਰਾਂ।
ਸੋਹਣੀਆਂ ਏ। ਹਾਂ ਤੇ ਬਲੂ
ਆਈ ਸਾਡਾ ਦੇਖ ਕੇ ਦੱਸ ਦਿੰਦੇ।
ਕਿੰਨੀਆਂ ਹੋ ਗਈਆਂ ਚਿੜੀਆਂ ਹੁਣ, ਵੱਧ ਲੱਗਦੀਆਂ ਨਾ,
ਹੈਗੀਆਂ ਅੱਸੀ ਬੱਤੀ।
ਤੀਹ ਬੱਤੀ ਹੈ। ਗਾਇਸ ਆ ਚਿੜੀਆਂ ਸਾਡੀਆਂ ਬਹੁਤ ਕਰਮ ਵਾਲੀਆਂ ਨੇ, ਇਹਨਾਂ ਨੇ ਬਹੁਤ ਕੁਝ ਦਿੱਤਾ ਸਾਨੂੰ। ਆਹ ਦੇਖੋ, ਦੇਖੀ ਕਿੰਨੀਆਂ ਸੋਹਣੀਆਂ ਲੱਗਦੀਆਂ ਓਏ। ਹੁਣ ਤਾਂ ਬਾਲੀਆਂ ਚਹਿਲ ਪਹਿਲ ਕਰਦੇ। ਕਿੰਨੇ ਵਜੇ ਸੌਂਦੀਆਂ ਇਹ?
ਜਦੋਂ ਲਾਈਟ ਆਫ ਕਰਤੀ ਉਦੋਂ।
ਗਾਇਸ ਨਾਨੀ ਆ ਗਈ। ਹੈਲੋ ਨਾਨੀ, ਸਤਿ ਸ੍ਰੀ ਅਕਾਲ। ਦੋਨੇ ਹੱਥ ਜੋੜ ਕੇ ਕਹਿ ਵੋਟਾਂ ਮੈਨੇ ਹੀ ਪਾਉਣੀਆਂ ਅਗਲੀ ਵਾਰੀ।
ਓਏ ਸਿੰਮੇ ਰੀਤ ਜਿੱਡੀ ਹੋ ਗਈ।
ਨਹੀਂ ਨਹੀਂ, ਰੀਤ ਛੋਟੀ ਰਹਿ ਗਈ ਆ।
ਵੱਡੀ
ਹੈਲੋ ਗਾਇਸ,
ਹੈਲੋ ਗਾਇਸ,
ਹੋਈ ਆ ਉਹ,
ਸਤਿ ਸ੍ਰੀ ਅਕਾਲ ਗਾਇਸ।
ਉਹਦੇ ਵਾਲ ਵੀ ਵੱਡੇ ਹੋਏ।
ਗਾਇਸ ਤੂੰ ਕੀ ਕਰਦਾ ਵਾ?
ਐਮੀ
ਮੈਂ ਦਾਦਾ ਤੋਂ ਤਾਂ ਕਰ ਲੱਗਾ।
ਗਾਇਸ ਇਹ ਇਹ ਇਹਦੇ ਇਹਦੀ ਜਦੋਂ ਵੀ ਆਓ ਨਾ ਗੁੱਤ ਲੰਬੀ ਹੋਈ ਹੁੰਦੀ ਹੈ।
ਨਹੀਂ ਨਹੀਂ, ਮੈਂ ਮੈਂ ਸਾਰਿਆਂ ਨੂੰ ਗੱਲ ਦੱਸ ਮੈਂ ਸਾਰਿਆਂ ਨੂੰ ਗੱਲ ਦੱਸਦਾ ਮੈਂ ਗੱਲ ਦੱਸਦਾ ਜਦੋਂ ਸੀ ਮੈਂ ਛੋਟੀ ਹੁੰਦੀ ਸੀ ਨਾ, ਇਹਦੇ ਨਾ ਵਾਲ ਏਦਾਂ ਮਰੋੜ ਕੇ ਚੁੰਮਦੇ ਨਹੀਂ ਕਰਦੇ ਅੰਮੀ
ਵਲੌਗ ਚ ਗਾਇਸ ਪੂਰੀ ਨਹੀਂ ਆਉਂਦੀ ਇਹਦੀ ਗੁੱਤ।
ਹਾਂ
ਪਿੰਡ ਵਾਲੀਆਂ ਬੀਬੀਆਂ, ਮੈਨੂੰ ਲੱਗਦਾ ਉਹਦਾ ਅਸਰ ਰਹਿ ਗਿਆ, ਵਾਲ ਇਹੀ ਰਹਿੰਦੇ ਨੇ।
ਹਾਂ, ਨਹੀਂ ਹੁਣ ਤੇਲ ਲਾ ਕੇ ਗੁੱਤ ਕੀਤੀ ਆ।
ਉਹ ਐ
ਹਾਂ, ਮੈਂ ਸ਼ੈਂਪੂ ਲਾਇਆ
ਆ ਫੜੀ,
ਹੁਣ ਦੇਖਤੇ।
ਸੀ ਸ਼ੈਂਪੂ।
ਆ ਫੜੀ ਯਾਰ।
ਤਾਂ ਦੋਸਤੋ ਹੁਣ ਅਸੀਂ ਮੈਂ ਘੁੰਮਣ ਚੱਲਾਂ ਵਾਂ ਤੇ ਕੋ ਕਰਨਾ
ਕਿੱਥੇ ਚੱਲਿਆ ਮੈਂ?
ਲੈ ਮਨਿੰਦਰ ਨੂੰ ਪੈਸੇ ਲੈ ਜਾ
ਗਏ ਚੱਲਦੇ ਆ।
ਇੱਕ ਮਿੰਟ, ਪ੍ਰਾਈਜ਼ ਕੀ ਆ?
ਦੋਸਤੋ ਚੰਨ ਵੀਰੇ ਸਾਡਾ ਨਵਾਂ ਫੋਨ ਲੈ ਕੇ ਆਇਆ,
ਨਵਾਂ ਵਾ ਕਿ ਸੈਕਿੰਡ ਹੈਂਡ?
ਹੈ
ਨਵਾਂ ਵਾ ਕਿ ਸੈਕਿੰਡ ਹੈਂਡ?
ਨਵਾਂ ਨਵਾਂ ਲੈ ਕੇ ਆਂਦਾ ਕਰਨੇ।
ਹਾਏ ਕਰਨਾ ਆ ਜਦੋਂ ਆਹ ਇਹਨੂੰ ਚਲਾਉਨੇ ਆ, ਉਹ ਸਵਾਦ ਜਿਹਾ ਆਉਂਦਾ ਨਾ।
ਨਾ, ਮੈਂ ਤਾਂ ਹਟ ਗਿਆ ਇੱਕ ਦਿਨ ਦੀ। ਮੈਂ ਤਾਂ ਚਲਾਉਂਦੇ ਨਹੀਂ, ਇਹ ਸਾਰੇ ਜਿਹੜੇ ਮੁੰਡੇ ਕੋਲ ਹੀ ਹੁੰਦਾ।
ਨਹੀਂ, ਜਦੋਂ ਐਂ ਜੀ ਚਲਾਉਣੇ ਆ ਫਿਰ ਤੂੰ ਮੁੰਡੇ ਹੱਥ ਲਿਆ ਵਾ।
ਆਪਾਂ ਕੀ ਕਰਨਾ, ਫੋਨ ਹੀ ਕਰਨਾ ਹੁੰਦਾ।
ਲੈ ਮੈਨੂੰ ਦੇ ਦੇ।
ਫੋਨ ਲੈ ਲੈ।
ਮੈਂ ਵੀ ਤੈਨੂੰ ਦੇ ਦੇ।
ਚੱਲੀਏ, ਕੀ ਲਿਆਉਣਾ?
ਕੈਮਰੇ ਕੈਮਰੇ ਤੇ ਸਾਫ।
ਛੋਟਾ ਛੋਟਾ ਕੈਮਰਾ, ਤੂੰ ਛੋਟਾ ਲੈ ਕੇ ਆਇਆ ਫੋਨ।
ਫਿਰ ਤੂੰ ਹੁਣ ਬਲੌਗ ਪਾਇਆ ਕਰ, ਠੀਕ ਆ?
ਨਾ ਨਾ, ਟਾਈਮ ਹੀ ਲੱਗਦਾ ਹੁਣ ਆਪਾਂ ਬੀਜੀ ਬੰਦੇ ਵੇ।
ਇਧਰੋਂ ਇਧਰੋਂ ਅਸੀਂ ਤੁਹਾਡੇ, ਨਹੀਂ ਨਹੀਂ, ਮੇਰੀ ਪਤਾ ਗੱਲ ਸੁਣਨਾ, ਉਧਰੋਂ ਅਸੀਂ ਬੋਲੀ ਜਾਇਆ ਕਰਾਂਗੇ, ਇਧਰੋਂ ਤੁਸੀਂ ਸਾਨੂੰ ਹੀ ਜਵਾਬ ਦੇਈ ਜਾਇਆ ਕਰੋ।
ਮੈਂ ਕਰਦਾ ਰਹਿਣਾ।
ਕਮੈਂਟ ਆ ਮੁੰਡਾ ਇੱਥੋਂ ਪਤਾ ਲੱਗਦਾ ਮੁੰਡਾ ਕਾਲਜ ਜਾਣ ਲੱਗ ਗਿਆ।
ਮੈਂ ਤਾਂ ਸੁਲਤਾਨ ਨੂੰ ਵੀ ਕਿਹਾ ਸੀ ਆਪਾਂ ਕਰਿਆ ਕਰਾਂਗੇ।
ਦੇਖੋ ਪਹਿਲਾਂ ਆਈਫੋਨ ਫਿਰ ਇੱਧਰ ਬੁਲਟ।
ਨਹੀਂ, ਪਹਿਲਾਂ ਬੁਲਟ ਫੇਰ ਆਈਫੋਨ।
ਬੁਲਟ ਵੀ ਲਿਆਂਦਾ ਉਹ ਤੁਹਾਡਾ, ਫਿਰ ਤਾਂ ਵਧਾਈਆਂ। ਇੱਧਰ ਤਾਂ ਹੋ ਜਾ। ਕਿਆ ਬਾਤਾਂ ਨੇ।
ਚੱਲ ਚੱਕ, ਕੀ ਲੈ ਕੇ
ਏਸੀ ਵੀ ਨਵਾਂ ਲਵਾਇਆ ਵਾ।
ਹਾਂ
ਪਾਰਟੀਆਂ ਤੇ ਨਾ ਸਿਰਫ ਛੇ ਸੱਤ ਹੋ ਗਈਆਂ ਨੇ ਬਸ ਹੁਣ। ਆਈ ਆਈ ਹੈ
ਅਰੇ ਸਵਿਫਟ ਆਉਂਦੀ ਆ ਸਾ, ਡਿਫੈਂਡਰ ਚੰਡੀਗੜ੍ਹ ਉਤਰੀ ਹੋਈ ਆ, ਹੌਲੀ ਹੌਲੀ
ਡਿਫੈਂਡਰ ਯਾਰ, ਜਦੋਂ ਡਿਫੈਂਡਰ ਦੀਆਂ ਗੱਲਾਂ ਕਰਦੇ ਆਉਂਦੇ ਸੀਗੇ, ਕਿੱਥੇ ਕੁ ਪਹੁੰਚ ਗਈ? ਤੂੰ ਸਾਨੂੰ
ਬਸ ਯਾਰ।
ਅਮਰਜੀਤ ਕਹਿੰਦਾ ਸੀ, ਕਹਿੰਦਾ ਪਾਰਟੀਆਂ ਹੋ ਗਈਆਂ ਬਹੁਤ ਕੱਲ।
ਦੱਸ ਦੇਣਾ ਸੀ, ਅਸੀਂ ਲੈ ਆਉਣਾ ਸੀ। ਹਾਂ,
ਮੈਂ ਕੋਈ ਨਾ, ਕਹਿੰਦਾ ਵਧਾਈਆਂ ਏਸੀ ਦੀਆਂ ਵੀ।
ਬੁਲਟ ਕਦੋਂ
ਦੋਸਤੋ ਇੱਥੇ ਤਾਂ ਬੱਸ ਨੂੰ ਪਾਰਟਿੰਗ ਕਰਦੇ ਪਏ ਆ।
ਕੀ ਲਿਆਉਣਾ?
ਕੁਛ ਵੀ
ਦੱਸਿਆ ਮੈਂ
ਕੁਛ ਵੀ ਕੀ ਹੈ?
ਮੈਂ ਚਾਪ ਖਾਊਂਗਾ, ਚਾਪ ਚਾਪ ਬਸ।
ਹੋਰ
ਦੋਸਤੋ ਤੁਹਾਨੂੰ ਆਪਾਂ ਰੁਕ ਕੇ ਮਿਲਦੇ ਆ। ਤਾਂ ਦੋਸਤੋ ਮਾਸੀ ਪਾਰਟੀ ਦੇ ਰਹੇ ਅੱਜ।
ਪਾਰਟੀ ਦੇ ਰਹੇ ਅੱਜ, ਦੋ ਤਿੰਨ ਪਾਰਟੀਆਂ ਹੋ ਗਈਆਂ ਨੇ। ਸਮਾਨ ਆ ਗਿਆ, ਸਮਾਨ ਆ ਗਿਆ, ਸਮਾਨ ਗਈ ਤੇ ਸਮਾਨ।
ਨਹੀਂ।
ਇਹ ਸਮਾਨ ਖਾਂਦੇ ਆ, ਨਾਲੇ ਆਏ ਗਏ ਨੂੰ
ਦੋਸਤੋ
ਗਾਇਸ, ਸਾਡਾ ਇਹ ਸਾਡਾ ਪਰਦੇਸੀ ਲੈ ਕੇ ਆਇਆ ਵਾ।
ਖਵਾਉਂਦੇ ਆ।
ਪਰਦੇਸੀ ਵੀਰ
ਪਰਦੇਸ
ਤੇ ਬਸ ਯਾਰ, ਇਹਦੇ ਚ ਇੰਨੇ ਕਦ ਪਾਈ ਇੰਨੇ?
ਪਰਦੇਸੀ ਧੰਨਵਾਦ।
ਕੌਣ ਨਿਊਡਲ ਖਾਊਗਾ? ਮੈਂ ਤਾਂ ਨਹੀਂ ਖਾਣਾ, ਮੈਂ ਤਾਂ ਮੈਂ ਪਾ ਲਓ ਉੱਥੇ ਪਾ ਕੇ ਡੋਂਗਾ ਨਹੀਂ ਤੁਹਾਡੇ ਕੁੱਤੇ ਵਾਲਾ
ਮੈਨੂੰ ਮਨਚੂਰੀਅਨ ਪਾ ਦਿਓ। ਆ ਮੈਡਮ ਨੂੰ ਫੜਾਇਆ ਵਾ ਪਹਿਲਾਂ।
ਹੋਰ ਉਧਰ ਕੂਲਰ ਤੇ ਪਾਣੀ ਵੀ ਨਾਲ।
ਉਹਦੇ ਚ ਪਾਇਆ ਉਹ। ਨਾ, ਮੈਂ ਨਹੀਂ ਖਾਣਾ ਯਾਰ,
ਮੁੰਡੇ ਚ ਪਾਓ।
ਹਾਂ, ਹੋਰ ਕੀ ਖਾਣਾ ਵਾ?
ਮੈਂ ਤਾਂ ਮਨਚੂਰੀਅਨ ਹੀ ਖਾਣਾ।
ਇਹਨੇ ਮੰਮੀ ਨੇ ਉਹ ਖਾਣਾ, ਉਹ
ਮੈਂ ਤਾਂ ਆਪ ਮਨਚੂਰੀਅਨ।
ਕੀ ਖਾਣਾ?
ਖਾਣੀ ਹੈ।
ਤੇਰੇ ਚਪੇੜਾਂ ਇੰਨੀਆਂ ਪੈਣਗੀਆਂ ਜੇ ਗਾਂਹ ਬੋਲੇ।
ਨਹੀਂ, ਕੀ ਕਹਿਣਾ ਸੀਗਾ ਫੋਨ ਤੇ?
ਸਿੰਮੇ ਨੂੰ ਬੁਲਾਓ, ਸਿੰਮੇ
ਮੈਂ ਕੀ ਕਿਹਾ ਤੈਨੂੰ?
ਕੀ ਕਿਹਾ ਸੀਗਾ ਫੋਨ ਤੇ?
ਸਿੰਮੇ ਓਏ।
ਚੱਲ ਬਈ।
ਮੰਮੀ ਲਈ ਮੈਂ ਸਪੈਸ਼ਲ ਚੀਜ਼ ਬਣਵਾਉਣਾ, ਰੁਕੋ।
ਜ਼ਿਆਦਾ ਬੋਲਦਾ ਮੈਂ ਜਿਹੜਾ ਤੂੰ।
ਗਾਇਸ, ਬਾਉਲਸ ਆ ਗਈਆਂ।
ਲੈ ਮੇਰੀ ਨਹੀਂ ਰੋਜ਼
ਮੰਮੀ ਨੂੰ ਆਟੋਮੈਟਿਕ ਪਰੌਂਠੇ ਦੇ।
ਇੱਕ ਚ ਥੋੜੇ ਪਾਈ।
ਨਹੀਂ।
ਆ ਦੇ ਲੈ ਕੇ ਕਹੀ ਜਾਂਦਾ ਵਾ ਨੰਨਾ।
ਨੂਣ ਵਾਲੇ ਲੱਡੂ।
ਮੈਂ
ਲੂਣ ਵਾਲੇ ਲੱਡੂ।
ਮਨਿੰਦਰ ਦੇ ਲੈ ਕੇ ਕਹੀ ਜਾਂਦਾ ਤੈਨੂੰ।
ਓਏ, ਕੀ ਕਹਿੰਦਾ?
ਕਹਿੰਦਾ ਮੰਮੀ ਨੂੰ ਆਟੋਮੈਟਿਕ ਪਰੌਂਠੇ ਬਣਾ ਕੇ ਦੇ।
ਦੇ ਸਮੇਂ ਫਟਾਫਟ।
ਲੱਗੀ ਆ ਬਣਾਉਣ ਕਾ।
ਦੋਸਤੋ,
ਕਰ ਦੇ।
ਨਹੀਂ, ਤੇ ਅੱਜ ਗੋਲ ਕਰਤੇ ਪਰੌਂਠੇ।
ਹੁਣ ਆਪਾਂ ਮੰਮੀ ਖਾ ਗਈ।
ਆ ਦੇ ਖਾਓ।
ਆ ਕਿਹਦੇ ਲਿਆਂਦੇ? ਰਾਜੂ ਦੇ?
ਕਿਉਂ ਸਵਾਦ ਨਹੀਂ?
ਸੋਹਣੇ
ਬਹੁਤ ਟੇਸਟੀ।
ਜਿਹੜੀ ਚਾਪ ਅਸੀਂ ਪਹਿਲਾਂ ਕਿਸੇ ਰੇਹੜੀ ਤੋਂ ਖਾਧੀ, ਕਹਿੰਦਾ ਰਾਜੂ ਦੇ ਖਾਂਦੇ। ਮੈਂ ਕਿਹਾ ਨਹੀਂ, ਮੈਂ ਕਿਸੇ ਰੇਹੜੀ ਤੋਂ ਖਾਵਾਂਗੇ। ਉੱਥੇ ਇੱਕ ਸੌ ਸੱਠ ਰੁਪਏ ਦੀ ਖਾਧੀ ਤੇ ਉਹੀ ਜਦ ਰਾਜੂ ਜਾ ਕੇ ਦੇਖਿਆ ਦੋ ਸੌ ਵੀਹ ਰੁਪਏ ਦੀ।
ਹਾਂ।
ਇਹ ਚੀਜ਼ ਦਾ ਫਰਕ ਵੀ ਹੈਗਾ ਸੌਸ।
ਕੀ ਲੈਣਾ?
ਸਵਾਦ ਸੀ ਪਰ ਲੈ
ਯਾਰ ਕੋਲਡ ਡਰਿੰਕ
ਉਹ ਤੂੰ ਮੇਰੇ
ਮੈਂ ਦੇਖਣਾ।
ਦਈ ਸਿਮਰਨ।
ਸੌ ਚੱਕ ਕੇ ਕਰਨ ਭੈਣ ਖਾਣ ਲੱਗੀ ਸੀਗੀ ਲੋੜ।
ਤਾਂ ਤਾਂ ਚਲੋ ਦੋਸਤੋ, ਹੁਣ ਆਪਾਂ ਉੱਤੇ ਮਿਲਦੇ ਹਾਂ, ਠੀਕ ਆ ਜੀ। ਦੋਸਤੋ, ਸਾਰੇ ਜਣੇ ਹੁਣ ਪੈ ਗਏ ਨੇ, ਮਾਮੀ ਤੇ ਮੰਮਾ ਕਰਦੇ ਪਏ ਨੇ ਚੁਗਲੀਆਂ।
ਕੋਈ ਨਹੀਂ ਚੁਗਲੀਆਂ ਕਰਦੇ, ਦੁੱਖ ਸੁੱਖ ਕਰਦੇ ਆ।
ਚਲੋ ਦੁੱਖ ਸੁੱਖ
ਐ ਐ ਕਹਿੰਦੀ ਆ ਮਾਮੀ ਵੀ ਜਦੋਂ ਹੁਣ ਪਾਪਾ ਵਾਪਸ ਆਉਣਗੇ ਵੀ ਉਹ ਵੱਡੇ ਪਾਪਾ ਨੂੰ ਯਾਦ ਤਾਂ ਕਰਨਗੇ ਆ ਕਿ ਕਿੱਦਾਂ ਦਾ ਲੱਗੂਗਾ ਹਨਾ, ਕਿੰਨਾ ਬੈਡ ਫੀਲ ਹੋਊਗਾ।
ਦੋ ਸਾਲ ਹੋ ਗਏ ਵੀ ਨਹੀਂ।
ਵੀ ਦੋ ਸਾਲ ਹੋ ਗਏ, ਭਲਾ ਬੰਦਾ ਜਿਵੇਂ ਮਰਜ਼ੀ ਆ, ਭਰਾਵਾਂ ਦੀ ਯਾਦ ਤਾਂ ਆਉਂਦੀ ਆ। ਉਹ ਗੱਲ ਕਰਦੇ ਆ ਪਾਪਾ, ਉਹ ਭਾ- ਮਾਮੀ।
ਆਉਂਦੀ ਜਾਂਦੀ ਆ। ਚੱਲ ਮਾਮੀ।
ਹਾਂ,
ਚਲੋ ਕੋਈ ਨਹੀਂ, ਕਰ ਲਓ। ਤਾਂ ਦੋਸਤੋ, ਚਲੋ ਹੁਣ ਪਾਪਾ ਨੇ ਛੇਤੀ ਆ ਜਾਣਾ ਤੇ ਤੁਹਾਨੂੰ ਮਿਲਦੇ ਹਾਂ ਆਪਾਂ ਗਾਇਸ ਨੈਕਸਟ ਵਲੌਗ 'ਚ। Love you to like, comment, share ਕਰ ਦਿਓ, ਠੀਕ ਹੈ ਦੋਸਤੋ। ਅੱਜ ਦਾ ਵਲੌਗ ਐਂਡ ਇੱਥੇ ਸਾਰ ਲਿਓ, ਕਿਉਂਕਿ ਹੁਣ ਕੱਲ ਆਪਾਂ ਜਾਣਾ ਕਿਤੇ ਸਪੈਸ਼ਲ ਜਗ੍ਹਾ, ਤੁਹਾਨੂੰ ਪਹੁੰਚ ਕੇ ਮਿਲਦੇ ਹਾਂ, ਠੀਕ ਹੈ ਜੀ।
ਕੱਲ ਨੂੰ ਨਵੇਂ ਘਰ ਜਾਣਾ, ਨਵੇਂ ਘਰ।
ਓਕੇ ਜੀ, ਨਵੇਂ ਘਰ ਚੱਲਾਂਗੇ, ਮਿਲਦੇ ਹਾਂ ਨੈਕਸਟ ਵਲੌਗ 'ਚ।